ਸੰਤਾਂ ਦੇ ਹੱਥਾਂ ਵਿੱਚ ਫੜਿਆ ਤੀਰ ਦੇ ਵਰਗਾ ਨੀ, ਧੱਕੇ ਨਾਲ ਜਿਹਨੂੰ ਦੱਬ ਲੈਂਦੇ ਕਸ਼ਮੀਰ ਦੇ ਵਰਗਾ ਨੀ। ਘਰ ਘਰ ਸਵਾਰਿਆ ਮਰਦਾਂ ਦਾ ਜਨਾਬ ਕਹਿੰਦੇ ਆ, ਕਹਿ ਕਹਿ ਕੇ ਬਦਲੇ ਲੈਂਦਾ ਮੈਨੂੰ ਪੰਜਾਬ ਕਹਿੰਦੇ ਆ। ਦਿੱਲੀ ਵੀ ਦਫ ਲੈਂਦਾ ਮੈਨੂੰ ਪੰਜਾਬ ਕਹਿੰਦੇ ਆ। ਬਚ ਕੇ ਰਹਿ ਤੂੰ ਬਚ ਕੇ ਦਿੱਲੀਏ ਗਰਮ ਖਿਆਲੀਆਂ ਤੋਂ, ਮੇਰੇ ਬਾਰੇ ਪੁੱਛ ਲਈਦਾ ਪੋਰਸ ਅਬਦਾਲੀਆਂ ਤੋਂ। ਹੁਣ ਸਾਡਾ ਚੱਲਦਾ ਪੁੱਠਾ ਹਿਸਾਬ ਕਹਿੰਦੇ ਆ, ਗਿਣ ਗਿਣ ਬਦਲੇ ਲੈਂਦਾ ਮੈਨੂੰ ਪੰਜਾਬ ਕਹਿੰਦੇ ਆ। ਦਿੱਲੀ ਵੀ ਦਫ ਲੈਂਦਾ ਮੈਨੂੰ ਪੰਜਾਬ ਕਹਿੰਦੇ ਆ। ਹਜੇ ਵੀ ਆਖਾਂ ਤੈਨੂੰ ਮੁਖ ਤੂੰ ਮੋੜ ਲੈ ਦੰਦਿਆਂ ਦੇ, ਕਿਤੇ ਹੋ ਜਾਣ ਹਰੇ ਤੋਂ ਕੇਸਰੀ ਰੰਗ ਹੋ ਜਾਣ ਚੰਦਿਆਂ ਦੇ, ਫਿਰ ਧੌਣ ਤੇ ਗੋਡਾ ਰੱਖ ਕੇ ਦਿੰਦੇ ਦਾਬ ਕਹਿੰਦੇ ਆ। ਗਿਣ ਗਿਣ ਬਦਲੇ ਲੈਂਦਾ ਮੈਨੂੰ ਪੰਜਾਬ ਕਹਿੰਦੇ ਆ। ਦਿੱਲੀ ਵੀ ਦਫ ਲੈਂਦਾ।